Aam Aadmi Party ਦੇ senior leader H S Phoolka ਸਾਡੇ ਨਾਲ ਮੌਜੂਦ ਨੇ, ਇਹਨਾਂ ਨਾਲ ਗੱਲ ਕਰਦੇ ਹਾਂ। ਫੂਲਕਾ ਸਾਹਿਬ, S Y L ਦੇ ਮੁੱਦੇ ਤੇ ਸਿਆਸਤ ਬੜੀ ਭਖੀ ਹੋਈ ਹੈ, ਫੋਕਸ 'ਚ ਪੰਜਾਬ ਦਾ ਕਿਸਾਨ ਆ ਗਿਆ, ਅਜਿਹੇ 'ਚ ਤੁਸੀਂ ਕਿਸ ਤਰ੍ਹਾਂ ਵੇਖਦੇ ਹੋ?
ਦੇਖੋ, ਇਕੱਲਾ ਕਿਸਾਨ ਨਹੀਂ ਹੈ, ਸਾਰਾ ਸਾਰਾ ਪੰਜਾਬ ਹੀ ਆ ਗਿਆ। ਜੇਕਰ ਦੇਖਿਆ ਜਾਵੇ ਤਾਂ ਇਕੱਲੇ ਕਿਸਾਨੀ ਦਾ ਮੁੱਦਾ ਨਹੀਂ, ਇਹ ਪੰਜਾਬ ਦੀ ਇਕਨੋਮੀ ਨਾਲ ਜੁੜਿਆ ਮੁੱਦਾ। ਜੇ ਕਿਸਾਨ ਦੀ ਜੇਬ 'ਚ ਪੈਸੇ ਆ ਤੇ ਤਾਂ ਹੀ ਹੱਟੀ ਚੱਲੂਗੀ। ਤਾਂ ਇਹ ਵਪਾਰੀਆਂ ਦੇ ਨਾਲ ਵੀ ਜੁੜਿਆ ਮੁੱਦਾ, ਤਾਂ ਹੀ ਮਜ਼ਦੂਰਾਂ ਨੂੰ ਦੀ ਵੀ ਤਾਂ ਹੀ ਉਹਨਾਂ ਦੀ ਮਜ਼ਦੂਰੀ ਮਿਲੇਗੀ।
ਜੀ।
ਤਾਂ ਇਸ ਕਰਕੇ ਪੰਜਾਬ ਦੀ ਇਕਨੋਮੀ ਨੂੰ ਲੈ ਕੇ ਸਭ ਦਾ ਸਾਂਝਾ ਮੁੱਦਾ। ਔਰ ਪੰਜਾਬ ਦਾ ਬੁਰਾ ਹਾਲ ਹੈ, ਪੰਜਾਬ ਦੇ ਕੋਲੇ ਪਾਣੀ ਹੈ ਨਹੀਂ, ਪੰਜਾਬ ਦਾ ਵਾਟਰ ਲੈਵਲ ਥੱਲੇ ਜਾਇਆ ਜਾ ਰਿਹਾ। ਔਰ ਇਹ ਜਿਹੜੀਆਂ ਚੀਜ਼ਾਂ ਇਹ ਪੂਰੀ ਤਰ੍ਹਾਂ ਸੁਪਰੀਮ ਕੋਰਟ ਨੂੰ ਦੱਸੀਆਂ ਨਹੀਂ ਗਈਆਂ, ਕੰਸੀਡਰ ਨਹੀਂ ਕੀਤੀਆਂ। ਇਹ ਜੋ ਸੈਂਟਰ ਸਰਕਾਰ ਨੇ, ਜੋ ਮਨਮੋਹਨ ਸਿੰਘ ਦੀ ਸਰਕਾਰ ਨੇ ਜਦੋਂ ਇਹਨੂੰ ਇਹਨੂੰ ਭੇਜਿਆ ਰੈਫਰੈਂਸ ਸੁਪਰੀਮ ਕੋਰਟ, ਉਹਨਾਂ ਨੂੰ ਇਹ ਚੀਜ਼ਾਂ ਕੰਸੀਡਰ ਕਰਨੀਆਂ ਚਾਹੀਦੀਆਂ ਸੀ।
ਜੀ।
ਹੁਣ ਢਾਈ ਸਾਲ ਤੋਂ ਅਸੀਂ ਇਹਨਾਂ ਨੂੰ, ਬਾਦਲਾਂ ਨੂੰ ਕਹਿ ਰਹੇ ਹਾਂ ਕਿ ਤੁਸੀਂ ਮੋਦੀ ਸਰਕਾਰ ਨੂੰ ਕਹੋ ਕਿ ਸੁਪਰੀਮ ਕੋਰਟ ਤੋਂ ਵਾਪਸ ਲਓ, ਵੀ ਇਹ ਸਾਰੀਆਂ ਚੀਜ਼ਾਂ ਦੇਖੋ, ਪੰਜਾਬ ਕੋਲੇ ਪਾਣੀ ਹੈ ਹੀ ਨਹੀਂ ਤੇ ਪੰਜਾਬ ਦਵੇ ਕਿੱਥੋਂ? ਪਰ ਇਹਨਾਂ ਨੇ ਵੀ ਇਹ ਵੀ ਨਾਕਾਮ ਰਹੇ ਆ।
ਮੁੱਖ ਤੌਰ ਤੇ ਜ਼ਿੰਮੇਵਾਰ ਕਿਹਨੂੰ ਮੰਨਦੇ ਹੋ?
ਦੇਖੋ, ਦੋਨੇ ਜ਼ਿੰਮੇਵਾਰ ਨੇ। ਸਭ ਤੋਂ ਪਹਿਲਾਂ ਤਾਂ ਉੱਨੀ ਸੌ ਛਿਹੱਤਰ 'ਚ ਜੋ ਇੰਦਰਾ ਗਾਂਧੀ ਨੇ ਦਿੱਤਾ ਅਵਾਰਡ ਦਿੱਤਾ, ਜਿਹਦੇ ਬੇਸ ਤੇ ਛਿਹੱਤਰ ਨੋਟੀਫਿਕੇਸ਼ਨ ਹੋਈ ਕਿ S Y L ਬਣਾਈ ਜਾਵੇ, ਅਸਲੀ ਤਾਂ ਜ਼ਿੰਮੇਵਾਰ ਉਹ ਆ।
ਜੀ।
ਉਦੋਂ ਬਾਅਦ ਫਿਰ ਜੋ ਇੰਦਰਾ ਗਾਂਧੀ ਨੇ ਉੱਨੀ ਸੌ ਇਕਿਆਸੀ ਵਿੱਚ ਜ਼ਬਰਦਸਤੀ ਐਗਰੀਮੈਂਟ ਕਰਵਾਇਆ, ਉਦੋਂ ਤੱਕ ਤਾਂ ਸੀਗੀ। ਉਦੋਂ ਬਾਅਦ ਉੱਨੀ ਸੌ ਬਿਆਸੀ ਵਿੱਚ ਜਦੋਂ ਕੈਪਟਨ ਅਮਰਿੰਦਰ ਸਿੰਘ ਨੇ ਖੁਦ ਇੱਥੇ ਖੜੇ ਹੋ ਕੇ ਨਾਲ ਟੱਕ ਲਗਾਇਆ, ਕਾਂਗਰਸ ਦਾ ਜ਼ਿੰਮੇਵਾਰ ਹੈ ਹੀ ਹੈ। ਉਸ ਤੋਂ ਮਗਰੋਂ ਇਹ ਜੋ ਇਹ ਅਕਾਲੀਆਂ ਨੇ ਵੀ ਕੀਤਾ, ਉੱਨੀ ਸੌ ਪਚਾਸੀ ਚ ਇਹਨੇ ਖੁਦ ਨਹਿਰ ਬਣਾਉਣੀ ਸ਼ੁਰੂ ਕਰ ਦਿੱਤੀ।
ਜੀ।
ਹੁਣ ਆ ਬਾਦਲਾਂ ਨੇ ਜੋ ਸੁਪਰੀਮ ਕੋਰਟ ਤੋਂ ਵਾਪਸ ਲੈਣਾ ਚਾਹੀਦਾ ਸੀ, ਉਹ ਵਾਪਸ ਨਹੀਂ ਲਿਆ। ਔਰ ਜਾ ਕੇ ਸੁਪਰੀਮ
ਫੂਲਕਾ ਸਾਹਿਬ, ਤੁਸੀਂ ਤੁਸੀਂ ਕਾਨੂੰਨ ਦੇ ਮਾਹਿਰ ਹੋ, ਸੀਨੀਅਰ ਵਕੀਲ ਹੋ, ਧਰਨਿਆਂ ਤੇ ਮੋਰਚਿਆਂ ਨਾਲ ਤਾਂ ਹੱਲ ਨਿਕਲਣਾ ਨਹੀਂ, ਕਾਨੂੰਨੀ ਰਾਹ ਕੀ ਨਜ਼ਰ ਆਉਂਦਾ ਤੁਹਾਨੂੰ?
ਦੇਖੋ, ਗੱਲ ਇਹ ਆ, ਇਹ ਜੋ ਇਹਨਾਂ ਨੇ ਬੁਰਾ ਹਾਲ ਕੀਤਾ ਇਸ ਇਸ ਚੀਜ਼ ਦਾ, ਇਹ ਧਰਨਿਆਂ ਦਾ ਮਤਲਬ ਹੁੰਦਾ ਡੈਮੋਕ੍ਰੇਸੀ ਦੇ ਵਿੱਚ ਇਸ਼ੂ ਨੂੰ ਹਾਈਲਾਈਟ ਕਰਨਾ ਲੋਕਾਂ ਦੇ।
ਪਰ ਅਦਾਲਤਾਂ ਤੇ ਕੋਰਟਾਂ ਤੇ ਇਹਦਾ ਅਸਰ ਹੈ ਕੋਈ?
ਦੇਖੋ, ਜਿਹੜਾ ਕੋਰਟ, ਜਿਹੜੀ ਜਿੱਥੋਂ ਤੱਕ ਗੱਲ ਆ ਕੋਰਟ ਦੀ, ਇਹ ਇਹ ਸਰਕਾਰ ਦੇ ਹੱਥ 'ਚ ਕੰਮ, ਇਹ ਕੋਰਟ ਦੇ ਹੱਥ 'ਚ ਨਹੀਂ ਹੈ।
ਜੀ।
ਇਹਨਾਂ ਨੇ ਸੁਪਰੀਮ ਕੋਰਟ ਦੇ ਵਿੱਚ ਇਹ ਭੇਜਿਆ ਹੀ ਨਹੀਂ ਕਿ ਜੀ ਸੁਪਰੀਮ ਕੋਰਟ ਇਹ ਵੀ ਫੈਸਲਾ ਕਰੇ ਕਿ ਜੀ ਪੰਜਾਬ ਦੇ ਕੋਲੇ ਪਾਣੀ ਹੈ ਵੀ ਕਿ ਨਹੀਂ ਦੇਣ ਵਾਸਤੇ।
ਜੀ।
ਇਹਦਾ ਮੁੱਦਾ ਹੀ ਨਹੀਂ ਭੇਜਿਆ। ਇਹ ਭੇਜਤਾ ਜੀ S Y L ਇਕਿਆਸੀ ਵਿੱਚ ਇਹਨੇ ਕਿਹਾ ਸੀ ਅਸੀਂ ਬਣਾਵਾਂਗੇ, ਹੁਣ ਬਣਾ ਹੁਣ ਇਹ ਕਹਿੰਦੇ ਅਸੀਂ ਨਹੀਂ ਬਣਾਵਾਂਗੇ, ਇਹ ਵਿੱਚ ਭੇਜ ਦਿੱਤਾ। ਅਸਲ ਇਹ ਹੁਣ ਸੁਪਰੀਮ ਕੋਰਟ ਦਾ ਕੋਈ ਜਿਹੜਾ ਫੈਸਲਾ ਹੈ, ਉਹ ਕੋਈ ਇਹ ਲਾਅ ਨਹੀਂ ਹੈ ਜਿਵੇਂ ਦੂਜੀਆਂ ਸੁਪਰੀਮ ਕੋਰਟ ਦੀਆਂ ਜੱਜਮੈਂਟ ਹੁੰਦੀਆਂ।
ਤੁਹਾਡਾ ਮਤਲਬ ਸੁਪਰੀਮ ਕੋਰਟ ਦੇ ਫੈਸਲੇ ਨੂੰ ਨਾ ਮੰਨਣਾ ਉਲੰਘਣਾ ਨਹੀਂ ਹੈ?
ਇਹ ਮੈਂ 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 ਨਹੀਂ, ਮੈਂ ਤੁਹਾਨੂੰ ਦੱਸ, ਇਹ ਸੁਪਰੀਮ ਕੋਰਟ ਦਾ ਉਹ ਜੱਜਮੈਂਟ ਹੈ ਹੀ ਨਹੀਂ ਹੈ ਉਸ ਤਰੀਕੇ ਦੀ। ਇਹ ਸੁਪਰੀਮ ਕੋਰਟ ਨੇ ਸਿਰਫ ਇੱਕ ਸਲਾਹ ਦਿੱਤਾ, ਸਲਾਹ ਦਿੱਤੀ ਹੈ, ਇੱਕ ਸੁਝਾਅ ਦਿੱਤਾ ਇਹ ਜੋ ਸੈਂਟਰ ਗਵਰਨਮੈਂਟ ਨੂੰ।
ਜੀ।
ਅਗਰ now the ball is in the central government court, ਹੁਣ ਸੈਂਟਰਲ ਗਵਰਨਮੈਂਟ ਦੇ ਉੱਤੇ ਆ।
okay.
ਇਹ ਦੂਜੀ ਤਰੀਕੇ ਨਾਲ ਇਹ ਉਹ ਨਹੀਂ ਜਿਵੇਂ ਸੁਪਰੀਮ ਕੋਰਟ ਦੀ ਜੱਜਮੈਂਟ ਆ, ਤੁਸੀਂ ਉਹਨੂੰ ਨਾ ਮੰਨੋ ਤਾਂ ਕੰਟੈਂਪਟ ਹੋ ਜੂਗੀ, ਉਹ ਚੀਜ਼ ਨਹੀਂ ਆਏ।
ਜੀ।
ਇਹ ਸਿਰਫ ਇੱਕ ਉਹਨਾਂ ਨੇ ਸੁਝਾਅ ਦਿੱਤਾ ਜੋ ਕਿ ਇਹਨਾਂ ਨੇ ਮੰਗਿਆ ਜੋ ਸੈਂਟਰ ਗਵਰਨਮੈਂਟ ਨੇ, ਔਰ ਉਹਦੇ ਵਿੱਚ ਵੀ ਜੋ ਸਿਰਫ ਚਾਰ ਸਵਾਲ ਭੇਜੇ ਆ, ਉਹਦੇ ਜਵਾਬ ਸੁਪਰੀਮ ਕੋਰਟ ਦਿੰਦੀ ਹੈ। ਇਹ ਸਵਾਲ ਮਤਲਬ ਕਿ ਇਹਨੇ ਭੇਜਿਆ ਹੀ ਨਹੀਂ ਕਿ ਪੰਜਾਬ ਦੇ ਕੋਲੇ ਪਾਣੀ ਹੈਗਾ ਵੀ ਹੈ ਕਿ ਨਹੀਂ, ਪੰਜਾਬ ਪਾਣੀ ਦੇ ਵੀ ਸਕਦਾ ਨਹੀਂ, ਇਹ ਸਵਾਲ ਨਹੀਂ ਭੇਜਿਆ।
ਤੁਹਾਡੀ ਸਰਕਾਰ ਪੰਜਾਬ 'ਚ ਜੇਕਰ ਦੋ ਹਜ਼ਾਰ ਸਤਾਰਾਂ 'ਚ ਬਣ ਜਾਂਦੀ ਹੈ ਤਾਂ ਤੁਸੀਂ ਇਸ ਮੁੱਦੇ ਦਾ ਹੱਲ ਕਰ ਪਾਓਗੇ? ਕਿਉਂਕਿ ਦੋਹੇ ਪਾਰਟੀਆਂ ਤਾਂ ਅਸਫਲ ਰਹੀਆਂ ਨੇ, ਸੈਂਟਰ 'ਚ ਉਹਨਾਂ ਦੀ ਸਰਕਾਰ ਰਹੀ ਦੋਨਾਂ ਪਾਰਟੀਆਂ ਦੀ, ਤੁਹਾਡਾ ਸੈਂਟਰ ਨਾਲ ਛੱਤੀ ਦਾ ਅੰਕੜਾ।
ਦੇਖੋ, ਗੱਲ ਇਹ ਹੈ, ਛੱਤੀ ਦੇ ਅੰਕੜੇ ਨਾਲ ਹੀ ਇਹ ਹੱਲ ਹੋਣਾ। ਸੈਂਟਰ ਦੇ ਕੋਲੋਂ ਜਾ ਕੇ ਮਿਨਿਸਟਰੀਆਂ ਮੰਗ ਮੰਗ ਕੇ ਇਹ ਆਪਣੇ ਹਰਸਿਮਰਤ ਕੌਰ ਬਾਦਲ ਨੂੰ ਮੰਤਰੀ ਬਣਾਉਣ ਦੇ ਵਾਸਤੇ ਜਾ ਕੇ ਸਮਝੌਤਾ ਕਰਿਆ। ਇਹ ਇਹੋ ਜਿਹੇ ਨਾਲ ਨਹੀਂ ਹੋਣਾ। ਇਹ ਜੇਕਰ ਹੋਏਗਾ ਕਿ ਪੰਜਾਬ ਦੇ ਹੱਕ ਵਾਸਤੇ ਜਿਹੜਾ ਖੜਾ ਹੋਊਗਾ, ਆਪਣੇ ਆਪਣੀਆਂ ਈਵਨ ਪਦਵੀਆਂ ਨੂੰ ਵੀ ਸੈਕਰੀਫਾਈਸ ਕਰਨ ਲਈ ਤਿਆਰ ਹੋਊਗਾ, ਉਹੀ ਬੰਦਾ ਇਸ ਵਾਸਤੇ ਕਰ ਸਕਦਾ।
Arvind Kejriwal ਤੇ ਟਿੱਪਣੀਆਂ ਕਰ ਰਹੇ ਨੇ ਦੋਨੋਂ ਲੀਡਰ, ਕੈਪਟਨ ਅਮਰਿੰਦਰ ਸਿੰਘ ਵੀ ਔਰ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਵੀ, ਕਿ ਨੋਟਾਂ ਦੇ ਮਾਮਲੇ ਤੇ ਉਹਨਾਂ ਦਾ ਕਹਿਣਾ ਕਿ ਕੇਜਰੀਵਾਲ ਸਾਹਿਬ ਨੇ ਝੱਟ ਦਨੇ ਟਿੱਪਣੀ ਕੀਤੀ ਹੈ, ਪਰ S Y L ਦੇ ਮੁੱਦੇ ਤੇ ਅਜੇ ਤੱਕ ਕੋਈ ਸਟੇਟਮੈਂਟ ਨਹੀਂ, ਕੋਈ ਟਵੀਟ ਨਹੀਂ ਆਇਆ।
ਸੋਨੀਆ ਗਾਂਧੀ ਨੇ ਕੀਤੀ ਹੈ, ਰਾਹੁਲ ਗਾਂਧੀ ਨੇ ਕੀਤੀ ਹੈ, ਮੋਦੀ ਨੇ ਕੀਤੀ ਹੈ। ਇੱਕੋ ਇੱਕ Aam Aadmi Party ਹੈ ਜਿਹਦੀ ਨੈਸ਼ਨਲ ਲੀਡਰਸ਼ਿਪ ਆ। ਹੁਣ ਸੰਜੇ ਸਿੰਘ ਠੋਕ ਕੇ ਕਹਿ ਕੇ ਗਿਆ, ਅਸੀਂ ਪੰਜਾਬ ਦੇ ਲੋਕਾਂ ਦੇ ਨਾਲ ਆ, ਪੂਰੇ ਦਾ ਪੂਰਾ ਪੂਰਾ।
ਜੀ।
ਇੱਕੋ ਹੀ ਇੱਕ ਜਿਹਦੀ ਨੈਸ਼ਨਲ ਲੀਡਰਸ਼ਿਪ ਨੇ ਕਹੀ ਹੈ। ਇਹਨਾਂ ਦੀ ਕਾਂਗਰਸ ਦੇ ਤਾਂ ਏ ਆਈ ਸੀ ਸੀ ਨੇ ਕਿਹਾ, welcome ਕੀਤੀ ਹੈ ਸੁਪਰੀਮ ਕੋਰਟ ਦੀ ਵਰਡਿਕਟ। ਉਹ ਬੀਜੇਪੀ ਵਾਲੇ ਲੱਡੂ ਵੰਡੀ ਜਾਂਦੇ ਆ। ਇਹ ਇੱਕੋ ਇੱਕ ਪਾਰਟੀ ਆ ਜਿਹੜੀ Aam Aadmi Party ਹੈ ਜਿਹਦੀ ਨੈਸ਼ਨਲ ਲੀਡਰਸ਼ਿਪ ਨੇ ਸਟੈਂਡ ਦੇ ਆਪਾਂ।
ਅਖੀਰਲਾ ਸਵਾਲ, ਪੰਜਾਬ ਦੇ ਕਿਸਾਨਾਂ ਨੂੰ, ਪੰਜਾਬ ਦੇ ਕਿਸਾਨ ਬੜੇ ਭੰਬਲ ਭੂਸੇ 'ਚ ਨੇ, ਕੁਝ ਸਮਝ ਨਹੀਂ ਆ ਰਿਹਾ, ਸਾਡੀਆਂ ਪਾਰਟੀਆਂ ਰਾਜਨੀਤੀ ਤੇ ਉਤਰ ਆਈਆਂ ਨੇ, ਪਰ ਫੂਲਕਾ ਸਾਹਿਬ ਕਾਨੂੰਨੀ ਮਾਹਿਰ ਹੋਣ ਦੇ ਨਾਤੇ ਰਾਹ ਕੀ ਨਜ਼ਰ ਆਉਂਦਾ, ਉਮੀਦ ਦੀ ਕਿਰਨ ਕੀ ਹੈ?
ਦੇਖੋ, ਗੱਲ ਇਹ ਆ, ਸੁਪਰੀਮ ਕੋਰਟ ਨੂੰ ਇਹ ਪੰਜਾਬ ਸੈਂਟਰ, ਮੈਂ ਮੈਂ ਵਿਸਥਾਰ ਸਮਝਾਉਣਾ, ਸੈਂਟਰਲ ਗਵਰਨਮੈਂਟ ਨੂੰ ਇਹ ਓਪੀਨੀਅਨ ਭੇਜਣਾ ਚਾਹੀਦਾ ਸੁਪਰੀਮ ਕੋਰਟ ਨੂੰ ਕਿ ਉਹ ਸੁਪਰੀਮ ਕੋਰਟ ਇਹ ਫੈਸਲਾ ਕਰੇ ਕਿ ਪੰਜਾਬ ਦੇ ਕੋਲੇ ਪਾਣੀ ਐਕਸਟਰਾ ਹੈਗਾ ਵੀ ਹੈ ਕਿ ਨਹੀਂ ਦੇਣ ਵਾਸਤੇ।
ਲੌਜੀਕਲੀ ਵਿਸਥਾਰ 'ਚ ਸਮਝਾਇਓ ਜੀ।
ਇਹ ਭੇਜਣਾ ਚਾਹੀਦਾ, ਜਿਹੜਾ ਕਿ ਇਹਨਾਂ ਨੇ ਨਹੀਂ ਭੇਜਿਆ। ਹੁਣ ਸੈਂਟਰ ਗਵਰਨਮੈਂਟ ਤੇ ਜ਼ੋਰ ਪਾਵਾਂਗੇ ਕਿ ਇਹ ਭੇਜੋ ਤੁਸੀਂ ਸੁਪਰੀਮ ਕੋਰਟ ਨੂੰ, ਉਹਦੇ ਤੇ ਫੈਸਲਾ ਲਓ।
ਤੁਹਾਨੂੰ ਲੱਗਦਾ ਨਹੀਂ ਕਿ ਸਾਰੀਆਂ ਪਾਰਟੀਆਂ ਨੂੰ ਅੱਡੋ ਅੱਡੀ ਹੋਣ ਦੀ ਬਜਾਏ ਹੁਣ ਤਾਂ ਇਕੱਠੇ ਹੋ ਜਾਣਾ ਚਾਹੀਦਾ?
ਬਿਲਕੁਲ ਤੁਹਾਡੀ ਗੱਲ ਸਹੀ ਹੈ, ਇਕੱਠੇ ਹੋ ਕੇ ਇਹਦੇ ਤੇ ਸਕੀਮ ਬਣਾਉਣੀ ਚਾਹੀਦੀ ਆ, ਪਰ ਪਰ ਗੱਲ ਇਹ ਆ ਕਿ ਇਹ ਇਹ ਤਾਂ ਇਕੱਠੇ ਹੋਣਾ ਨਹੀਂ ਚਾਹੁੰਦੇ। ਇਹ ਤਾਂ ਦੇਖੋ, ਜਿਸ ਤੱਕ ਸਾਡਾ ਸਵਾਲ ਆ, ਜੋ ਵੀ ਪੰਜਾਬ ਦੇ ਹਿੱਤ ਹਿੱਤ ਲਈ ਹੋਏਗਾ, ਅਸੀਂ ਕਰਨ ਨੂੰ ਤਿਆਰ ਹਾਂ।
ਤੁਸੀਂ ਇਕੱਠੇ ਹੋਣ ਲਈ ਤਿਆਰ ਹੋ? ਜੀ ਸਨ Aam Aadmi Party ਦੇ ਸੀਨੀਅਰ ਲੀਡਰ H S Phoolka, ਜਿਨ੍ਹਾਂ ਦਾ ਕਹਿਣਾ ਹੈ ਕਿ ਇਸ ਮੁੱਦੇ ਤੇ ਸਿਆਸਤ ਕਰਨ ਦੀ ਬਜਾਏ ਸਾਰੀਆਂ ਪਾਰਟੀਆਂ ਨੂੰ ਇਕੱਠੇ ਹੋਣਾ ਚਾਹੀਦਾ ਹੈ ਤੇ ਸੈਂਟਰ ਤੇ ਇਸ ਗੱਲ ਲਈ ਦਬਾਅ ਬਣਾਉਣਾ ਚਾਹੀਦਾ ਹੈ ਕਿ ਉਹ ਸੁਪਰੀਮ ਕੋਰਟ ਨੂੰ ਅਪੀਲ ਕਰਨ ਕਿ ਇਸ ਮੁੱਦੇ ਦਾ ਜਿਹੜਾ ਹੈ ਨਿਪਟਾਰਾ ਕਰਕੇ ਪੰਜਾਬ ਦੇ ਹਿੱਤ ਦੇ ਵਿੱਚ ਫੈਸਲਾ ਦਿੱਤਾ ਜਾਵੇ ਤੇ ਸੁਪਰੀਮ ਕੋਰਟ 'ਚ।